ਨਹੀਂ, ਮੇਰਾ ਫਸਟ ਟਾਈਮ ਹੈ, ਮਤਲਬ ਫੈਮਿਲੀ 'ਚ ਐਸੇ ਕੋਈ ਵੀ ਨਹੀਂ ਗਿਆ, ਮੇਰਾ ਫਸਟ ਟਾਈਮ ਹੈ। PTC Punjabi 'ਚ ਮੈਂ ਫਸਟ ਟਾਈਮ ਗਈ ਸੀ।
ਦੀ ਤੇਰੀ ਵੇ ਢੋਲ ਮੇਰੇ ਲੂੰਗੀ ਓਏ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ।
ਅਕਸਰ ਮਾਪੇ ਸੋਚਦੇ ਨੇ ਕਿ ਬੱਚਾ ਸਾਡਾ ਇੰਜੀਨੀਅਰ ਹੋਵੇ, ਡਾਕਟਰ ਹੋਵੇ, ਪਰ ਸੰਗੀਤ ਵਾਲੇ ਪਾਸੇ ਕਿਉਂਕਿ ਕਈ ਵਾਰੀ ਬੜਾ ਸਮਾਂ ਲੱਗ ਜਾਂਦਾ, ਕੰਪੀਟੀਸ਼ਨ ਬਹੁਤ ਹੁੰਦਾ ਹੈ।
ਹਾਂਜੀ। ਨਹੀਂ, ਮੰਮਾ ਪਾਪਾ ਨੇ ਦੋਨਾਂ ਦਾ ਮਨ ਸੀ ਵੀ ਮੈਂ ਮਿਊਜ਼ਿਕ 'ਚ ਕਰਾਂ। ਅਗਰ ਅਸੀਂ ਕੋਈ ਚੀਜ਼ ਲਗਨ ਨਾਲ ਕਰੀਏ, ਉਸ 'ਚ ਅਗਰ ਮਾਸਟਰੀ ਕਰੀਏ, ਫਿਰ ਤਾਂ ਅਸੀਂ ਅੱਗੇ ਉਸ ਮਤਲਬ ਕੋਈ ਵੀ ਚੀਜ਼ ਹੋਵੇ, ਅਸੀਂ ਅੱਗੇ ਜਾ ਸਕਦੇ।
ਸਾਨੂੰ ਇਹ ਦੱਸੋ ਕਿ ਤੁਹਾਡਾ ਸਫ਼ਰ ਜਿਹੜਾ PTC ਦਾ ਕਿੱਦਾਂ ਸ਼ੁਰੂਆਤ ਹੁੰਦੀ ਹੈ, ਤੁਸੀਂ ਕਿਸ ਤਰ੍ਹਾਂ ਅਪਲਾਈ ਕਰਦੇ ਹੋ, ਕਿਸ ਤਰ੍ਹਾਂ ਤੁਹਾਡੇ ਉਸਤਾਦ ਤੁਹਾਨੂੰ ਉਹਦੇ ਬਾਰੇ ਦੱਸਦੇ ਨੇ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜਦੋਂ ਮੈਂ ਮਿਊਜ਼ਿਕ ਕਲਾਸ ਜਾਂਦੀ ਸੀ, ਮੇਰੇ ਮੈਮ ਨੇ ਮੈਨੂੰ ਕਿਹਾ ਸੀ ਵੀ ਆਡੀਸ਼ਨ ਸਾਰੇ ਨੇ। ਮੈਨੂੰ ਕੋਈ ਵੀ ਉਮੀਦ ਨਹੀਂ ਸੀਗੀ ਕਿਉਂਕਿ ਮੇਰਾ ਪੰਜਾਬੀ ਫੀਲਡ ਨਹੀਂ ਹੈਗਾ, ਮੇਰਾ ਹਿੰਦੀ ਫੀਲਡ ਆ।
ਤੇ ਇਹਦੀ ਚੋਣ ਕਿਹਨੇ ਕੀਤੀ ਵੀ ਜਿਹੜਾ ਪੰਜਾਬੀ ਗਾਣਾ ਹੈ ਇਹ ਤੁਸੀਂ ਉੱਥੇ ਜਾ ਕੇ ਸੁਣਾਉਣਾ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਮੁਸ਼ਕਲ ਵੀ ਆ ਸਕਦੀ ਸੀ ਕਿਉਂਕਿ ਪੰਜਾਬੀ ਜਿਹੜਾ ਟੱਚ ਹੈ ਉਹ ਅੰਦਰ ਸਮਾਉਣਾ ਤੇ ਪੰਜਾਬੀ ਨੂੰ ਚੂਜ਼ ਕਰਨਾ, ਕਿਉਂਕਿ ਤੁਹਾਡਾ ਫੀਲਡ ਜਿਹੜਾ ਸੀ ਉਹ ਹਿੰਦੀ ਦਾ ਸੀ।
ਉਹ ਮੈਨੂੰ ਸਰ ਨੇ ਐਪਰੀਸ਼ੀਏਟ ਕੀਤਾ ਸੀ ਗਾਣ ਲਈ, ਸਰ ਨੇ ਵੀ ਕਿਹਾ ਸੀ ਟਰਾਈ ਮਾਰ ਲੈ, ਕੀ ਜਾਂਦਾ ਹੈ, ਤੇ ਮੈਂ ਟਰਾਈ ਮਾਰਿਆ ਸੀ, ਉੱਥੇ ਸਿਲੈਕਸ਼ਨ।
ਓ ਮੈਂ ਅੱਲਾ ਨੂੰ ਸਿਫਾਰਿਸ਼ਾਂ ਲਾਈਆਂ ਨੇ, ਤੂੰ ਛੇਤੀ ਛੇਤੀ ਹੋ ਜਾਣਾ ਏ ਮੇਰਾ ਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Host Punjab TV ਤੇ ਮੈਂ ਹਾਂ ਅਰਵਿੰਦਰ ਸਿੰਘ। ਅਸੀਂ ਅਕਸਰ ਜਦੋਂ ਤੁਹਾਨੂੰ ਇੱਦਾਂ ਦੀਆਂ ਸ਼ਖਸੀਅਤਾਂ ਨਾਲ ਰੂਬਰੂ ਕਰਾਉਂਦੇ ਹਾਂ ਜਿਹੜੀਆਂ ਕੁਝ ਖਾਸ ਹੁੰਦੀਆਂ ਨੇ, ਅੱਜ ਅਸੀਂ ਵਾਕਈ ਉਹ ਸ਼ਖਸੀਅਤ ਖਾਸ ਹੈ ਕਿਉਂਕਿ ਉਹ ਹਜੇ ਸਕੂਲੇ ਪੜ੍ਹਦੀ ਹੈ, ਉੜੀਸਾ ਦੀ ਰਹਿਣ ਵਾਲੀ ਹੈ ਤੇ ਪੰਜਾਬ ਦੇ ਵਿੱਚ ਜੇਕਰ ਪੰਜਾਬੀ ਦਾ ਇੱਕ ਸ਼ਬਦ ਕਹੀਏ ਧੱਕ ਪਾਈ ਜਾਂਦੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਕਲਚਰ ਹੈ ਉਸ ਦੇ ਸੰਗੀਤ ਨੂੰ ਸਾਂਭਣਾ ਵੀ ਬੜੀ ਵੱਡੀ ਗੱਲ ਹੈ, ਕਿਉਂਕਿ ਜਦੋਂ ਉੜੀਸਾ ਤੋਂ ਲੜਕੀ ਆ ਕੇ ਪੰਜਾਬ ਦੇ ਵਿੱਚ ਪੜ੍ਹ ਰਹੀ ਹੈ ਤੇ ਇੱਥੇ ਦੇ ਸੰਗੀਤ ਨੂੰ ਜਿਹੜਾ ਵਿਰਸਾ ਹੈ ਉਹ ਉਹਨਾਂ ਨੂੰ ਗੀਤਾਂ ਰਾਹੀਂ ਸਾਂਭ ਰਹੀ ਹੈ। ਸੋ ਅੱਜ ਅਸੀਂ ਉਸ ਬੱਚੀ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਤੇ ਅੱਜ ਤੁਸੀਂ ਕੀ ਕਰ ਰਹੇ ਹੋ, ਪੜ੍ਹਦੇ ਹੋ, ਆਪਣਾ ਨਾਮ ਦੱਸਣ ਤੋਂ ਬਾਅਦ ਸਾਨੂੰ ਜ਼ਰੂਰ ਦੱਸੋ ਕਿ ਅੱਜ ਤੁਸੀਂ ਅੱਜ ਦੀ ਡੇਟ ਦੇ ਵਿੱਚ ਕੀ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Deviprabha Mishra ਹੈ, ਮੈਂ ਉੜੀਸਾ ਤੋਂ ਬਿਲੋਂਗ ਕਰਦੀ ਹਾਂ। ਹੁਣ ਮੈਂ 9th class 'ਚ ਪੜ੍ਹਦੀ ਹਾਂ।
ਮੇਰੇ ਖਿਆਲ ਨਾਲ ਜੇਕਰ ਅਸੀਂ ਤੁਹਾਡੇ ਲਈ ਬਾਕਮਾਲ ਸ਼ਬਦ ਕਹੀਏ ਤਾਂ ਛੋਟਾ ਹੈ, ਕਿਉਂਕਿ ਨਿੱਕੀ ਉਮਰੇ ਤੁਸੀਂ ਵੱਡੀ ਧਮਾਲ ਪਾਈ ਹੈ, PTC ਦੇ ਵਿੱਚ ਗਏ ਹੋ। ਅਸੀਂ ਸਵਾਲ ਹੀ ਪਹਿਲਾਂ ਇੱਥੋਂ ਹੀ ਕਰਾਂਗੇ ਕਿ ਜਿਹੜਾ ਸੰਗੀਤ ਦਾ ਸਫ਼ਰ ਸ਼ੁਰੂ ਹੁੰਦਾ ਹੈ ਉਹ ਕਦੋਂ ਤੋਂ ਹੁੰਦਾ ਹੈ, ਤੁਸੀਂ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਇਹ ਸੰਗੀਤ ਸਿੱਖ ਰਹੇ ਹੋ?
ਮੈਂ ਛੋਟੇ ਹੁੰਦੇ ਤੋਂ ਹੀ ਮਤਲਬ ਮਿਊਜ਼ਿਕ ਕਰ ਰਹੀ ਹਾਂ। ਮੇਰੇ ਮੰਮਾ ਪਾਪਾ ਵੀ ਗਾਉਂਦੇ ਹੁੰਦੇ ਸੀ ਤੇ ਬਲੱਡ ਰਿਲੇਸ਼ਨ 'ਚ ਉੱਥੋਂ ਮਿਊਜ਼ਿਕ ਆਇਆ। ਮੇਰੇ ਮਤਲਬ ਫੈਮਿਲੀ ਬੈਕਗਰਾਊਂਡ ਸਾਰਾ ਮਿਊਜ਼ਿਕ ਦਾ ਹੈਗਾ, ਉੱਥੋਂ ਮਿਊਜ਼ਿਕ ਆਇਆ ਤੇ ਮੈਂ ਛੋਟੇ ਹੁੰਦੇ ਤੋਂ ਹੀ ਮਿਊਜ਼ਿਕ ਸਿੱਖਦੀ ਹਾਂ।
ਕੀ ਪਿਤਾ ਜੀ ਨੇ ਜਾਂ ਮਾਤਾ ਨੇ ਵੀ ਕਿਤੇ ਇਦਾਂ ਦੇ ਚੈਨਲ ਦੇ ਵਿੱਚ ਟਰਾਈ ਕੀਤਾ ਜਾਣ ਦਾ ਜਾਂ ਕਿਸੇ ਇਸ ਤਰ੍ਹਾਂ ਦੀ ਸਟੇਜ ਦੇ ਉੱਤੇ ਪਹੁੰਚੇ, ਜਾਂ ਸਿਰਫ ਤੁਹਾਡੇ ਘਰ ਦੇ ਵਿੱਚੋਂ ਤੁਸੀਂ ਹੋ ਜਿਨ੍ਹਾਂ ਨੇ ਇਸ ਤਰ੍ਹਾਂ ਇੱਕ ਚੰਗੇ ਚੈਨਲ 'ਚ ਜਾ ਕੇ ਆਪਣਾ ਮੁਕਾਮ ਹਾਸਲ ਕੀਤਾ?
ਨਹੀਂ, ਮੇਰਾ ਫਸਟ ਟਾਈਮ ਹੈ। ਮਤਲਬ ਫੈਮਿਲੀ 'ਚ ਐਸੇ ਕੋਈ ਵੀ ਨਹੀਂ ਗਿਆ। ਮੇਰਾ ਫਸਟ ਟਾਈਮ ਹੈ, PTC Punjabi 'ਚ ਮੈਂ ਫਸਟ ਟਾਈਮ ਗਈ ਸੀ।
ਅਕਸਰ ਮਾਪੇ ਸੋਚਦੇ ਨੇ ਕਿ ਬੱਚਾ ਸਾਡਾ ਇੰਜੀਨੀਅਰ ਹੋਵੇ, ਡਾਕਟਰ ਹੋਵੇ, ਪਰ ਸੰਗੀਤ ਵਾਲੇ ਪਾਸੇ ਕਿਉਂਕਿ ਕਈ ਵਾਰੀ ਬੜਾ ਸਮਾਂ ਲੱਗ ਜਾਂਦਾ, ਕੰਪੀਟੀਸ਼ਨ ਬਹੁਤ ਹੁੰਦਾ ਹੈ।
ਹਾਂਜੀ।
ਕੀ ਮਾਪੇ ਨੂੰ ਲੱਗਿਆ ਨਹੀਂ ਕਿ ਸਾਡੇ ਬੱਚੇ ਨੂੰ ਅਸੀਂ ਐਵੇਂ ਹੀ ਸੰਗੀਤ ਵਾਲੇ ਪਾਸੇ ਪਾਈ ਜਾਂਦੇ ਹਾਂ ਤੇ ਇਹਨੂੰ ਡਾਕਟਰ ਇੰਜੀਨੀਅਰ ਵਾਲੇ ਪਾਸੇ ਪਾਈਏ? ਕਿਹਦਾ ਮਨ ਸੀ ਜ਼ਿਆਦਾ ਘਰ ਦੇ ਵਿੱਚੋਂ ਵੀ ਇਹ ਸੰਗੀਤ ਵਾਲੇ ਪਾਸੇ ਅੱਗੇ ਜਾਵੇ?
ਨਹੀਂ, ਮੰਮਾ ਪਾਪਾ ਨੇ ਦੋਨਾਂ ਦਾ ਮਨ ਸੀ ਵੀ ਮੈਂ ਮਿਊਜ਼ਿਕ 'ਚ ਕਰਾਂ। ਅਗਰ ਅਸੀਂ ਕੋਈ ਚੀਜ਼ ਲਗਨ ਨਾਲ ਕਰੀਏ, ਉਸ 'ਚ ਅਗਰ ਮਾਸਟਰੀ ਕਰੀਏ, ਫਿਰ ਤਾਂ ਅਸੀਂ ਅੱਗੇ ਉਸ ਮਤਲਬ ਕੋਈ ਵੀ ਚੀਜ਼ ਹੋਵੇ, ਅਸੀਂ ਅੱਗੇ ਜਾ ਸਕਦੇ ਹਾਂ।
ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਸਫ਼ਰ ਸੀ PTC ਵਾਲਾ, ਕਿਉਂਕਿ ਇਹ ਬੜਾ ਖਾਸ ਹੈ, ਕਿਉਂਕਿ ਨਿੱਕੀ ਉਮਰੇ ਇਸ ਤਰ੍ਹਾਂ ਦੀਆਂ ਵੱਡੀਆਂ ਪਲੰਘਾਂ ਪਾਣੀਆਂ ਇਹ ਸਾਡੇ ਪੰਜਾਬ ਲਈ ਕਿ ਸਾਡੇ ਦੇਸ਼ ਲਈ ਬੜੀ ਵੱਡੀ ਗੱਲ ਹੁੰਦੀ ਹੈ। ਸਾਨੂੰ ਇਹ ਦੱਸੋ ਕਿ ਤੁਹਾਡਾ ਸਫ਼ਰ ਜਿਹੜਾ PTC ਦਾ ਕਿੱਦਾਂ ਸ਼ੁਰੂਆਤ ਹੁੰਦੀ ਹੈ, ਤੁਸੀਂ ਕਿਸ ਤਰ੍ਹਾਂ ਅਪਲਾਈ ਕਰਦੇ ਹੋ, ਕਿਸ ਤਰ੍ਹਾਂ ਤੁਹਾਡੇ ਉਸਤਾਦ ਤੁਹਾਨੂੰ ਉਹਦੇ ਬਾਰੇ ਦੱਸਦੇ ਨੇ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜਦੋਂ ਮੈਂ ਮਿਊਜ਼ਿਕ ਕਲਾਸ ਜਾਂਦੀ ਸੀ, ਮੇਰੇ ਮੈਮ ਨੇ ਮੈਨੂੰ ਕਿਹਾ ਸੀ ਵੀ ਆਡੀਸ਼ਨ ਸਾਰੇ ਨੇ। ਮੈਨੂੰ ਕੋਈ ਵੀ ਉਮੀਦ ਨਹੀਂ ਸੀਗੀ ਕਿਉਂਕਿ ਮੇਰਾ ਪੰਜਾਬੀ ਫੀਲਡ ਨਹੀਂ ਹੈਗਾ, ਮੇਰਾ ਹਿੰਦੀ ਫੀਲਡ ਆ। ਮੈਂ ਕਿਹਾ ਸੀ ਮੈਂ ਟਰਾਈ ਮਾਰ ਲੈਂਦੀ ਹਾਂ, ਕੋਈ ਵੀ ਆਡੀਸ਼ਨ ਆਵੇ ਟਰਾਈ ਮਾਰਨ 'ਚ ਕੀ ਜਾਂਦਾ। ਤੇ ਮੈਂ ਟਰਾਈ ਮਾਰਿਆ ਸੀ, 90 ਸੀਗਾ ਮੇਰਾ ਆਡੀਸ਼ਨ, ਉੱਥੋਂ ਮੇਰਾ ਕਲੀਅਰ ਹੋ ਗਿਆ। ਫਿਰ ਮੈਨੂੰ ਹੋਰ ਵੀ ਐਨਕਰੇਜਮੈਂਟ ਮਤਲਬ ਸਾਰਿਆਂ ਨੇ, ਫੈਮਿਲੀ ਨੇ ਕੀਤਾ ਵੀ ਹਾਂ ਮੈਂ ਅੱਗੇ ਜਾ ਸਕਦੀ ਹਾਂ। ਫਿਰ ਆਡੀਸ਼ਨ ਹੋਏ, ਫਿਰ ਮੋਹਾਲੀ ਹੋਇਆ ਸੀ ਆਡੀਸ਼ਨ, ਫਿਰ ਅੱਗੇ ਜਾ ਕੇ ਸਟੂਡੀਓ ਰਾਊਂਡ 'ਚ ਸਿਲੈਕਸ਼ਨ ਹੋ ਗਈ। ਫਿਰ ਤਾਂ
ਉੱਥੇ ਜਦੋਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਮੈਂ ਨਾਭੇ ਗਈ ਹਾਂ, ਨਾਭੇ ਕਿੰਨਾ ਕੁ ਰਸ਼ ਸੀਗਾ, ਕੀ ਲੱਗਦਾ ਸੀ ਕਿ ਮੈਂ ਇੱਥੋਂ ਨਿਕਲ ਕੇ ਅੱਗੇ ਜਾ ਸਕਦੀ ਹਾਂ?
ਮੈਨੂੰ ਵੈਸੇ ਤਾਂ ਉਮੀਦ ਸੀਗੀ, ਮੈਨੂੰ 70% ਸੀਗਾ ਕਿ ਮੈਂ ਕਰ ਲਾਂਗੀ। ਵੈਸੇ ਮੈਨੂੰ ਮਤਲਬ ਇੰਨਾ ਨਹੀਂ ਲੱਗਦਾ ਸੀ ਕਿਉਂਕਿ ਮਤਲਬ ਮੈਂ ਜਿਵੇਂ ਉੜੀਸਾ ਤੋਂ ਬਿਲੋਂਗ ਕਰਦੀ ਹਾਂ, ਬਾਕੀ ਉੱਥੇ ਸਾਰੇ ਮਤਲਬ ਪੰਜਾਬੀ ਐਸੈਂਟ ਅਲੱਗ ਹੁੰਦੀ ਆ, ਤੇ ਮੈਨੂੰ ਇੰਨਾ ਨਹੀਂ ਸੀਗਾ, ਲੇਕਿਨ ਫਿਰ ਵੀ ਹੋ ਗਿਆ।
ਵੱਖਰਾ ਕੀ ਲੱਗਿਆ ਕਿ ਮੈਂ ਕਿਵੇਂ ਅੱਗੇ ਨਿਕਲ ਸਕਦੀ ਹਾਂ? ਕੁਝ ਲੱਗਿਆ, ਡਰ ਚ ਸੀਗਾ ਮਨ ਦੇ ਵਿੱਚ?
ਹਾਂਜੀ, ਫਸਟ ਟਾਈਮ ਸੀ ਤਾਂ ਡਰ ਤਾਂ ਪਹਿਲਾਂ ਪਹਿਲਾਂ ਸੀਗਾ, ਸਟੂਡੀਓ ਰਾਊਂਡ 'ਚ ਜਾ ਕੇ ਇੰਨਾ ਨਹੀਂ ਹੋਇਆ।
ਜਦੋਂ ਤੁਸੀਂ ਨਾਭੇ ਤੋਂ ਤੁਸੀਂ ਕਹਿੰਦੇ ਹੋ ਵੀ ਮੇਰਾ ਟਰਾਇਲ ਹੋਇਆ, ਉਸ ਤੋਂ ਬਾਅਦ ਅੱਗੇ ਦਾ ਸਫ਼ਰ ਸੀ ਜਿਹੜਾ, ਜਦੋਂ ਤੁਸੀਂ PTC ਦੇ ਵਿੱਚ ਸਿਲੈਕਟ ਹੁੰਦੇ ਹੋ ਤਾਂ ਉੱਥੇ ਤੁਹਾਡਾ ਮੁਕਾਮ ਕਿੱਥੇ ਤੱਕ ਪਹੁੰਚਦਾ ਹੈ? ਕੀ ਤੁਹਾਨੂੰ ਲੱਗਦਾ ਹੈ, ਕੀ ਸੀਗਾ ਕਿ ਮੈਂ ਕਿੱਥੇ ਤੱਕ ਪਹੁੰਚ ਸਕਾਂਗੀ ਕੁਝ?
ਮੇਰੀ ਉਮੀਦ ਤਾਂ ਸੀਗੀ ਮਤਲਬ ਗ੍ਰੈਂਡ ਫਿਨਾਲੇ ਤੱਕ, ਮਤਲਬ ਉੱਥੇ ਤੱਕ ਸੀਗੀ, ਲੇਕਿਨ ਉੱਥੇ ਜਿਹੜੇ ਕੰਪੀਟੀਸ਼ਨ ਬਹੁਤ ਹਾਈ ਸੀਗਾ ਤੇ ਮਤਲਬ ਮੇਰੀ ਉਹ ਜਿਹੜੀ ਤਿਆਰੀ ਸੀਗੀ ਉਹ ਉਹਨਾਂ ਬੱਚਿਆਂ ਤੋਂ ਥੋੜ੍ਹੀ ਜਿਹੀ ਘੱਟ ਸੀਗੀ, ਸੋ ਮੈਂ ਅੱਗੇ ਨਹੀਂ ਪਹੁੰਚ ਗਈ। ਮੈਂ ਅਗਲੀ ਵਾਰ ਟਰਾਈ ਕਰਕੇ ਮਤਲਬ ਮੁਕਾਮ ਹਾਸਿਲ ਕਰਾਂਗੀ।
ਉੱਥੇ ਕੀ ਦੇਖਿਆ ਜਾਂਦਾ ਹੈ? ਬੱਚਿਆਂ ਦਾ ਸੰਗੀਤ ਦੇਖਿਆ ਜਾਂਦਾ ਹੈ, ਉਹਦੇ ਵਿੱਚ ਕੋਈ ਇੱਕ ਰੂਲ ਹੁੰਦਾ ਕਿ ਇੰਨੀ ਤੱਕ ਉਮਰ ਤੱਕ ਦੇ ਬੱਚੇ ਹੀ ਗਾ ਸਕਦੇ ਨੇ?
ਹਾਂਜੀ, ਜਿਹੜਾ voice of Punjab chhota champ ਹੁੰਦਾ ਉਸ 'ਚ 14 ਤੱਕ ਹੁੰਦਾ ਤੇ ਵੱਡਿਆਂ ਦਾ ਅੱਡ ਹੁੰਦਾ। ਮੈਂ ਛੋਟੇ ਚੈਂਪ 'ਚ ਗਈ ਸੀ।
ਸੋ ਸਾਡੇ ਦਰਸ਼ਕ ਵੀ ਚਾਹਣਗੇ ਕਿ ਜੋ ਤੁਸੀਂ ਉੱਥੇ ਜਾ ਕੇ ਪਰਫੋਰਮੈਂਸ ਕੀਤੀ, ਜਦੋਂ ਤੁਸੀਂ ਟੈਸਟ ਦਿੱਤਾ, ਉਹ ਕਿਹੜਾ ਗੀਤ ਸੀ ਜਿਹੜਾ PTC ਦੇ ਵਾਲਿਆਂ ਨੂੰ ਦਿਲ ਨੂੰ ਛੂਹ ਗਿਆ?
ਉਹ ਮੈਂ ਪੰਜਾਬੀ ਫੋਕ Song ਗਾਇਆ ਸੀ, ਘੋੜੀ।
ਮੈਂ ਰਿਕੁਐਸਟ ਕਰਾਂਗਾ ਤੁਸੀਂ ਦੋ ਸ਼ਬਦ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਜ਼ਰੂਰ ਸੁਣਾਓ, ਜਿਹਦੇ ਰਾਹੀਂ ਤੁਸੀਂ ਜਿਹੜਾ ਹੈਗਾ ਉਹ ਮੁਕਾਮ PTC ਦੇ ਵਿੱਚ ਜਾ ਕੇ ਸਫਲ ਰਿਹਾ।
ਹਾਂਜੀ, ਬਿਲਕੁਲ। ਘੋੜੀ ਤੇਰੀ ਵੇ ਮੱਲਾ ਸੋਹਣੀ ਸੋਹਣੀ ਵੇ, ਸੱਜਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ ਸੁਰਜਣਾ ਵੇ ਹੋ।
ਵਾਹ ਜੀ ਵਾਹ। ਮੈਨੂੰ ਬੜਾ ਚੰਗਾ ਲੱਗਦਾ ਹੈ ਕਿ ਜਦੋਂ ਤੁਸੀਂ ਉੜੀਸਾ ਤੋਂ ਆ ਕੇ ਪੰਜਾਬ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਯੂਜ਼ ਕੀਤਾ ਹੈ, ਕਿਉਂਕਿ ਜਿਨ੍ਹਾਂ ਨੂੰ ਅੱਜ ਕੱਲ੍ਹ ਬੱਚੇ ਭੁੱਲ ਚੁੱਕੇ ਨੇ, ਵੱਡੇ ਭੁੱਲ ਚੁੱਕੇ ਨੇ, ਬੱਚਿਆਂ ਦੀ ਤਾਂ ਅਸੀਂ ਦੂਰ ਦੀ ਗੱਲ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਘੋੜੀ ਸ਼ਬਦ ਯੂਜ਼ ਕੀਤਾ ਹੈ, ਅਕਸਰ ਜਦੋਂ ਪਹਿਲਾਂ ਵਿਆਹਾਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ ਸੀ, ਪੁਰਾਣੇ ਮੰਜੇ, ਪੁਰਾਣੇ ਘੋੜੇ ਜਾਂ ਪੁਰਾਣੇ ਰੀਤੀ ਰਿਵਾਜ, ਸੋ ਮੇਰੇ ਖਿਆਲ ਨਾਲ ਅੱਜ ਲੋਕ ਭੁੱਲ ਚੁੱਕੇ ਨੇ। ਔਖਾ ਨਹੀਂ ਲੱਗਿਆ ਕਿ ਇੱਦਾਂ ਪੰਜਾਬੀ ਸੰਗੀਤ ਨੂੰ ਆਪਣੇ ਅੰਦਰ ਸਮਾਉਣਾ?
ਨਹੀਂ, ਮਤਲਬ ਮੈਨੂੰ 3-4 ਸਾਲ ਤਾਂ ਹੋ ਗਏ ਨੇ ਪੰਜਾਬ 'ਚ ਰਹਿੰਦੇ ਨੇ ਤੇ ਓਲਡ is gold ਆਪਾਂ ਕਹਿੰਦੇ ਹਾਂ, ਹਿੰਦੀ 'ਚ ਵੀ ਪੰਜਾਬੀ 'ਚ ਵੀ। ਮਤਲਬ ਜਿਹੜਾ ਪੰਜਾਬੀ ਫੋਕ ਸੀਗਾ ਨਾ, ਉਹ ਗੋਲਡ ਸੀ ਮਤਲਬ ਪੰਜਾਬ ਦਾ, ਜਿਹੜਾ ਕਿ ਅੱਜ ਕੱਲ੍ਹ ਇੰਨਾ ਹੈਗਾ ਨਹੀਂ।
ਕੀ ਲੱਗਦਾ ਕਿ ਅੱਜ ਵੀ ਘੋੜੀਆਂ ਗਾਉਂਦੇ ਨੇ ਲੋਕ?
ਜਿਹੜੇ ਮਤਲਬ ਐਜੂਕੇਟਿਡ ਹੁੰਦੇ ਨੇ, ਜਿਨ੍ਹਾਂ ਨੂੰ ਵੈਲਿਊ ਹੁੰਦੀ ਆ, ਉਹ ਤਾਂ ਗਾਉਂਦੇ ਨੇ।
ਜੀ, ਕੀ ਲੱਗਦਾ ਕਿ ਅੱਗੇ ਮੈਂ ਜਿੱਦਾਂ ਕਵਾਂਗਾ ਕਿ ਤੁਸੀਂ ਅੱਗੇ ਜਾ ਕੇ ਕੀ ਲੱਗਦਾ ਕਿ ਮੈਂ ਪੰਜਾਬੀ ਫੋਕ ਨਾਲ ਹੀ ਜੁੜੇ ਰਹਿਣਾ, ਜਾਂ ਕੀ ਲੱਗਦਾ ਕਿ ਮੇਰਾ ਸ਼ਾਇਦ ਕੈਰੀਅਰ ਹਿੰਦੀ ਗਾਣਿਆਂ ਦੇ ਵਿੱਚ ਬਣ ਸਕਦਾ? ਕੀ ਲੱਗਦਾ ਕਿ ਕਿਹੜੇ ਗਾਣਿਆਂ ਨੂੰ ਤੁਸੀਂ ਜ਼ਿਆਦਾ ਪ੍ਰੈਫਰ ਕਰਦੇ ਹੋ?
ਵੈਸੇ ਮੈਨੂੰ ਜ਼ਿਆਦਾ ਪਸੰਦ ਤਾਂ ਹਿੰਦੀ ਆ, ਕਿਉਂਕਿ ਮੈਨੂੰ ਵੀ ਪਤਾ, ਮੇਰੇ ਸਾਰੇ ਉਸਤਾਦਾਂ ਨੂੰ ਵੀ ਪਤਾ, ਮੇਰਾ ਜਿਹੜਾ ਫੀਲਡ ਹੈਗਾ ਉਹ ਹਿੰਦੀ ਹੈ। ਪੰਜਾਬੀ 'ਚ ਵੀ ਕਰ ਸਕਦੀ ਹਾਂ, ਲੇਕਿਨ ਹਿੰਦੀ 'ਚ ਮੈਂ ਜ਼ਿਆਦਾ ਕਰ ਸਕਦੀ ਹਾਂ ਕਿ ਹਿੰਦੀ ਮੈਂ ਛੋਟੇ ਹੁੰਦੇ ਤੋਂ ਹਿੰਦੀ ਸਿੱਖ ਰਹੀ ਹਾਂ।
ਤੇ ਇਹਦੀ ਚੋਣ ਕਿਹਨੇ ਕੀਤੀ ਵੀ ਜਿਹੜਾ ਪੰਜਾਬੀ ਗਾਣਾ ਹੈ ਇਹ ਤੁਸੀਂ ਉੱਥੇ ਜਾ ਕੇ ਸੁਣਾਉਣਾ? ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਮੁਸ਼ਕਿਲ ਵੀ ਆ ਸਕਦੀ ਸੀ, ਕਿਉਂਕਿ ਪੰਜਾਬੀ ਜਿਹੜਾ ਟੱਚ ਹੈ ਉਹ ਅੰਦਰ ਸਮਾਉਣਾ ਤੇ ਪੰਜਾਬੀ ਨੂੰ ਚੂਜ਼ ਕਰਨਾ, ਕਿਉਂਕਿ ਤੁਹਾਡਾ ਫੀਲਡ ਜਿਹੜਾ ਸੀ ਉਹ ਹਿੰਦੀ ਦਾ ਸੀ, ਪਰ ਪੰਜਾਬੀ ਨੂੰ ਤੁਸੀਂ ਐਕਸੈਪਟ ਕੀਤਾ ਕਿ ਮੈਂ ਇਹ ਗਾਣਾ ਹੈ।
ਉਹ ਮੈਨੂੰ ਸਰ ਨੇ ਐਪਰੀਸ਼ੀਏਟ ਕੀਤਾ ਸੀ ਗਾਣ ਲਈ। ਸਰ ਨੇ ਵੀ ਕਿਹਾ ਸੀ ਟਰਾਈ ਮਾਰ ਲੈ, ਕੀ ਜਾਂਦਾ ਹੈ। ਫਿਰ ਮੈਂ ਟਰਾਈ ਮਾਰਿਆ ਸੀ, ਉੱਥੇ ਸਿਲੈਕਸ਼ਨ।
ਉਸਤਾਦ ਕੌਣ ਨੇ ਤੁਹਾਡੇ?
ਮੇਰੇ ਤਨਵਿੰਦਰ ਸਿੰਘ।
ਓਕੇ।
ਮਿਸਟਰ, ਉਹ ਮੇਰੇ ਉਸਤਾਦ ਜੀ ਨੇ, ਉਹ ਮੈਨੂੰ ਸਿਖਾਉਂਦੇ ਨੇ।
ਜੀ, ਤੁਹਾਡੀ ਉਮਰ ਦੇ ਕਿੰਨੇ ਕੁ ਬੱਚੇ ਨੇ ਜਿਹੜੇ ਤੁਹਾਡੀ ਕਲਾਸ ਚੋਂ ਜਾਂ ਤੁਹਾਡੇ ਉਸਤਾਦ ਜੀ ਕੋਲੋਂ ਨੇ, ਜਿਹੜੇ ਇਸ ਤਰ੍ਹਾਂ ਕੋਈ ਚੰਗਾ ਮੁਕਾਮ ਹਾਸਲ ਕਰ ਚੁੱਕੇ ਨੇ?
ਮੇਰੇ ਕਲਾਸ 'ਚ ਮਿਊਜ਼ਿਕ ਦੇ ਫੀਲਡ 'ਚ ਤਾਂ ਇਕੱਲੀ ਮੈਂ ਹੀ ਹਾਂ। ਬਾਕੀ ਹੋਰ ਵੀ ਹੈਗੇ ਨੇ, ਸਾਡੇ ਸਕੂਲ 'ਚ ਗੇਮਸ ਦੇ ਵੀ ਅੱਗੇ ਜਾਂਦੇ ਨੇ, ਸਟੇਟ ਲੈਵਲ ਤੱਕ ਵੀ ਖੇਡ ਕੇ ਆਉਂਦੇ ਨੇ। ਮਤਲਬ ਟੈਲੈਂਟ ਤਾਂ ਹੈਗਾ।
ਅੱਛਾ, ਮਾਪੇ ਅੱਜ ਕੀ ਕਹਿੰਦੇ ਨੇ ਕਿ ਸਾਡੀ ਬੇਟੀ ਨੂੰ ਅੱਗੇ ਜਾਣਾ ਚਾਹੀਦਾ ਸੰਗੀਤ ਵਾਲੇ ਪਾਸੇ ਕਿ ਥੋੜਾ ਚਿਰ? ਕਿਉਂਕਿ ਅਕਸਰ ਕੀ ਹੁੰਦਾ ਕਿ ਮਾਪੇ ਕਹਿੰਦੇ ਨੇ ਵੀ ਠੀਕ ਹੈ, ਤੂੰ ਜਿਹੜਾ 2-4 ਸਾਲ ਗਾ ਲਿਆ ਠੀਕ ਹੈ, ਤੇ ਹੁਣ ਤੁਸੀਂ ਕੋਈ ਡਾਕਟਰੀ ਇੰਜੀਨੀਅਰਿੰਗ ਦੇਖੋ ਕਿ ਸੰਗੀਤ ਵਾਲੇ ਪਾਸੇ ਅੱਗੇ ਜਾਣਾ?
ਨਹੀਂ, ਮਤਲਬ ਫੈਮਿਲੀ ਤਾਂ ਸਪੋਰਟ ਕਰਦੀ ਆ। ਅਗਰ ਮੈਂ ਮਿਊਜ਼ਿਕ 'ਚ ਅੱਗੇ ਜਾ ਰਹੀ ਹਾਂ, ਉਸ 'ਚ ਲਗਨ ਹੈਗੀ ਸਿੱਖਣ ਦੀ, ਤੇ ਅੱਗੇ ਜਾ ਕੇ ਮਤਲਬ ਬਹੁਤ ਵੱਡਾ ਹੋਏਗਾ, ਫਿਊਚਰ ਬਰਾਈਟ ਹੈ ਮਤਲਬ ਕਹਿ ਸਕਦੇ ਹਾਂ।
ਕੀ ਲੱਗਦਾ ਕਿ ਤੁਹਾਡੀ ਲਾਈਫ ਦੇ ਵਿੱਚ, ਹੁਣ ਤੱਕ ਦੀ ਲਾਈਫ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਮੈਂ ਬਚਪਨ ਤੋਂ ਜਿਹੜਾ ਹੈ ਸੰਗੀਤ ਨੂੰ ਅਸੈਪਟ ਕੀਤਾ ਆਪਣੇ ਅੰਦਰ, ਸਭ ਤੋਂ ਵਧੀਆ ਆਪਣੇ ਆਪ ਲਈ ਗਾਣਾ ਕਿਹੜਾ ਲੱਗਦਾ?
ਹਾਂਜੀ,
ਜੇ ਕਿਤੇ ਤੁਸੀਂ ਆਪਣੇ ਆਪ ਲਈ ਗਾਣਾ ਹੋਵੇ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਮਤਲਬ ਜਿਹੜਾ ਮੇਰਾ ਮੈਨੂੰ ਲੱਗਦਾ, ਮੈਨੂੰ ਹਿੰਦੀ ਲੱਗਦਾ ਲੱਗ ਜਾ ਗਲੇ, ਮੇਰਾ ਸਭ ਤੋਂ ਫੇਵਰੇਟ ਹੈ।
ਜੀ, ਮੈਂ ਰਿਕੁਐਸਟ ਕਰਾਂਗਾ ਤੁਸੀਂ ਦੋ ਸ਼ਬਦ ਜਿਹੜੇ ਹੈਗੇ ਆ ਸਾਨੂੰ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਹਾਂਜੀ।
हमको मिली है आज ये घड़ियाँ नसीब से, जी भर के देख लीजिए हमको करीब से, फिर आपके नसीब में ये बात हो न हो, शायद फिर इस जन्म में मुलाकात हो न हो, लग जा गले से।
ਹਾਂਜੀ।
ਵੈਸੇ ਤਾਂ ਅੱਜ ਇੰਝ ਲੱਗਦਾ ਹੈ ਕਿ ਅਸੀਂ ਤੁਹਾਡੀ ਆਵਾਜ਼ ਨੂੰ ਸੁਣੇ ਜਾਈਏ, ਕਿਉਂਕਿ ਬੜੀ ਘੱਟ ਮੈਨੂੰ ਲੱਗਦਾ ਕਿ ਬੜੇ ਅੱਜ ਕੱਲ੍ਹ ਜਿਵੇਂ ਦੌਰ ਚੱਲ ਗਿਆ ਕਿ ਬੱਚਿਆਂ ਦਾ ਕਿ ਜਾਂ ਤਾਂ ਬਾਹਰਲੇ ਮੁਲਕਾਂ ਵੱਲ ਨੂੰ ਹੋ ਜਾਈਏ। ਜ਼ਿਆਦਾਤਰ ਤਾਂ ਵੈਸੇ ਦੇਖਣ ਲੱਗਿਆ ਕਿ ਮੈਨੂੰ ਲੱਗਦਾ ਵੀ ਜਹਾਜ਼ ਭਰ ਭਰ ਹਜੇ ਵੀ ਬਾਹਰਲੇ ਮੁਲਕਾਂ ਨੂੰ ਲੋਕ ਜਾ ਰਹੇ ਨੇ, ਕਿਸੇ ਨੂੰ ਐ ਨਹੀਂ ਲੱਗਦਾ ਕਿ ਅਸੀਂ ਪੰਜਾਬ 'ਚ ਰਹਿ ਕੇ ਤਰੱਕੀ ਕਰੀਏ। ਤੇ ਤੁਸੀਂ ਵਾਕਈ ਕਾਬਿਲੇ ਤਾਰੀਫ ਹੋ, ਕਿਉਂਕਿ ਤੁਸੀਂ ਦੂਜੇ ਇੱਕ ਦੇਸ਼ ਉੱਥੋਂ ਆ ਕੇ, ਪਰਦੇਸ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਹੋ, ਪੜ੍ਹ ਰਹੇ ਹੋ ਇੱਥੇ। ਤੇ ਮੈਨੂੰ ਲੱਗਦਾ ਕਿ ਜੇਕਰ ਤੁਸੀਂ PTC ਦੇ ਵਿੱਚ ਤੁਸੀਂ ਅੱਛਾ ਮੁਕਾਮ ਹਾਸਲ ਕੀਤਾ ਤੇ ਦੁਬਾਰਾ ਫੇਰ ਟਰਾਈ ਕਰੋਗੇ ਕਿ ਮੈਂ ਪਹਿਲੇ ਨੰਬਰ 'ਤੇ ਜਾਵਾਂ, ਤੇ ਉਹ ਸਾਡੇ ਪੰਜਾਬ ਲਈ ਮੈਨੂੰ ਲੱਗਦਾ ਵਾਕਈ ਪੰਜਾਬ ਲਈ ਨਹੀਂ, ਸਾਡੇ ਦੇਸ਼ ਲਈ ਬੜੀ ਵੱਡੀ ਗੱਲ ਹੋਏਗੀ ਕਿ ਜਦੋਂ ਸਾਡਾ ਇੱਦਾਂ ਦਾ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਦੇ ਨਾਲ ਨਾਲ ਇੱਕ ਚੰਗਾ ਮੁਕਾਮ ਹਾਸਲ ਕਰਦਾ। ਸੋ ਮੈਂ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡਾ ਆਖਰੀ ਹੁਣ ਟੀਚਾ ਕੀ ਹੈ, ਕਿ ਜਦੋਂ ਹੁਣ ਤੁਸੀਂ ਸਟੱਡੀ ਕਰ ਰਹੇ ਹੋ, ਕਿ ਅੱਗੇ ਮਿਊਜ਼ਿਕ ਦੀ ਹੀ ਪੜ੍ਹਾਈ ਕਰਨ ਦਾ ਵਿਚਾਰ ਹੈ ਜਾਂ ਪੈਰਲਲ ਲੈ ਕੇ ਚੱਲੋਗੇ ਕਿ ਮੈਂ ਨਾਲ ਨਾਲ ਹੋ ਸਕਦਾ ਸੰਗੀਤ 'ਚ ਅੱਗੇ ਨਾ ਜਾਵਾਂ ਤੇ ਨਾਲ ਨਾਲ ਕੋਈ ਹੋਰ ਪੜ੍ਹਾਈ ਵੀ ਕਰਾਂ?
ਨਹੀਂ, ਆਪਸ਼ਨ ਤਾਂ ਦੋ ਹੀ ਰੱਖਣੇ ਪੈਣੇ ਆ। ਮਤਲਬ ਮਿਊਜ਼ਿਕ ਵੀ ਕਰਾਂਗੀ, ਪੜ੍ਹਾਈ ਵੀ ਕਰਾਂਗੀ, ਜਿਹੜਾ ਹੋ ਗਿਆ ਹੋ ਗਿਆ।
ਇੱਕ ਗੱਲ ਸੱਚੀ ਦੱਸਿਓ ਕਿ ਮਾਪਿਆਂ ਤੋਂ ਕਿੰਨੀਆਂ ਕੁ ਗਾਲਾਂ ਪੈਂਦੀਆਂ ਨੇ ਵੀ, ਕਿਉਂਕਿ ਇੱਕ ਤਾਂ ਪੜ੍ਹਾਈ ਹੋ ਗਈ, ਨਾਲ ਸੰਗੀਤ ਹੋ ਗਿਆ, ਕੰਮ ਕੁੰਮ ਲਈ ਸਮਾਂ ਬਚਦਾ?
<laughs> ਮਤਲਬ ਮੰਮਾ ਕਹਿੰਦੇ ਆ, ਮੈਂ ਫੈਮਿਲੀ ਮਤਲਬ ਮੰਮਾ ਕਹਿੰਦੇ ਆ ਵੀ ਪੜ੍ਹ ਲਿਆ ਕਰ, ਪੜ੍ਹ ਲਿਆ ਕਰ, ਲੇਕਿਨ ਮਿਊਜ਼ਿਕ ਤੱਕ ਮਤਲਬ ਮਿਊਜ਼ਿਕ ਦਾ ਮੈਂ ਜ਼ਿਆਦਾ ਟਾਈਮ ਦਿੰਦੀ ਹਾਂ। ਪੜ੍ਹਾਈ ਦੀ ਵੀ ਮੰਮਾ ਕਹਿੰਦੇ ਆ ਪੜ੍ਹ ਲਿਆ ਕਰ, ਗਾਲਾਂ ਪੈਂਦੀਆਂ ਨੇ।
ਕਿਉਂਕਿ ਮੈਂ ਨਾ ਅਕਸਰ ਦੇਖਿਆ ਕਿ ਜਿਨ੍ਹਾਂ ਘਰਾਂ ਦੇ ਵਿੱਚ ਬੱਚੇ ਕੋਈ ਐਕਟੀਵਿਟੀ ਕਰਦੇ ਨੇ, ਜਿਵੇਂ ਜੇ ਖੇਡਣ ਲੱਗ ਜਾਂਦੇ ਨੇ ਤਾਂ ਉਹ ਪੜ੍ਹਾਈ ਦੇ ਵਿੱਚ ਘੱਟ ਜਾਂਦੇ ਨੇ, ਜੇ ਉਹ ਪੜ੍ਹਾਈ 'ਚ ਲੱਗ ਜਾਂਦੇ ਤਾਂ ਕਿਸੇ ਹੋਰ ਐਕਟੀਵਿਟੀ ਦੇ ਵਿੱਚ ਉਹ ਨਹੀਂ ਸਮਾਂ ਦੇ ਪਾਉਂਦੇ।
ਹਾਂਜੀ।
ਤੇ ਖਾਸ ਕਰਕੇ ਕੰਮ ਤਾਂ ਘਰ ਦੇ ਦੂਰ ਦੀ ਗੱਲ ਰਹਿ ਗਈ, ਤੇ ਖਾਸ ਕਰਕੇ ਕੁੜੀਆਂ ਨੂੰ ਹੈ, ਕਿਉਂਕਿ ਅੱਜ ਵੀ ਅਸੀਂ ਜਦੋਂ ਇੰਟਰਵਿਊ ਕਰਦੇ ਹਾਂ ਤੇ ਅਸੀਂ ਕਈ ਦੌਰ ਦੇਖਦੇ ਹਾਂ, ਉੱਥੇ ਜਾ ਕੇ ਇਹ ਸੁਣਨ ਨੂੰ ਲੱਗਦਾ ਕਿ ਅੱਜ ਵੀ ਲੋਕ, ਕਿਉਂਕਿ ਮੈਂ ਹੁਣ ਪਿੱਛੇ ਜਿਹੇ ਫਿਲਮ ਦੇਖੀ ਸੀ ਤਾਂ ਉਹਦੇ ਵਿੱਚ ਇੱਕ ਚੀਜ਼ ਦਿਖਾਈ ਗਈ ਸੀ, ਜਾਂ ਉਸ ਤੋਂ ਬਾਅਦ ਇੱਕ ਹੋਰ ਫਿਲਮ ਆਈ ਗਿੱਪੀ ਗਰੇਵਾਲ ਦੀ, ਉਹਦੇ ਵਿੱਚ ਵੀ ਇੱਕ ਚੀਜ਼ ਦਿਖਾਈ ਗਈ ਕਿ ਲੋਕੀ ਕੁੜੀਆਂ ਨੂੰ ਲੈ ਕੇ ਹਜੇ ਵੀ ਚਿੰਤਤ ਨੇ ਘਰ ਦੇ ਵਿੱਚ ਮੁੰਡਾ ਹੋਵੇ। ਪਰ ਤੁਹਾਡੇ ਵਰਗੀਆਂ ਕੁੜੀਆਂ ਤੇ ਅੱਜ ਮੈਨੂੰ ਲੱਗਦਾ ਮਾਪੇ ਮਾਣ ਕਰਦੇ ਨੇ, ਪਰ ਕਿਤੇ ਨਾ ਕਿਤੇ ਅੱਜ ਵੀ ਪੇਰੈਂਟਸ ਸੋਚਦੇ ਨੇ ਵੀ ਐਕਟੀਵਿਟੀ ਜਿਹੜੀ ਆ ਉਹ ਨਾ ਹੋਵੇ, ਪਹਿਲਾਂ ਪੜ੍ਹਾਈ ਹੋਵੇ। ਕੀ ਇਸ ਤਰ੍ਹਾਂ ਦਾ ਘਰ ਦੇ ਵਿੱਚ ਹੈ?
ਨਹੀਂ, ਫੈਮਿਲੀ ਤਾਂ ਸਪੋਰਟ ਕਰਦੀ ਹੈ। ਮਤਲਬ ਮੰਮਾ ਕਹਿੰਦੇ ਆ ਵੀ ਪੜ੍ਹਾਈ ਵੀ ਜਿੰਨਾ ਕਰ ਰਹੀ ਹੈ, ਮਿਊਜ਼ਿਕ ਵੀ ਓਨਾ ਹੀ ਕਰੋ।
ਇੱਕ ਆਖਰੀ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਕਿ ਬੱਚਿਆਂ ਨੂੰ ਅੱਜ ਦੀ ਲਾਈਫ ਦੇ ਵਿੱਚ ਇੱਕ ਅੱਛਾ ਜੀਵਨ ਜੀਣ ਲਈ ਆਪਣੀ ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀ ਕੋਈ ਨਾ ਕੋਈ ਕਰਨੀ ਚਾਹੀਦੀ ਹੈ, ਖਾਸ ਕਰਕੇ ਸੰਗੀਤ ਕਿਉਂ ਜ਼ਰੂਰੀ ਹੈ? ਇਹ ਸਾਡੇ ਦਰਸ਼ਕਾਂ ਨੂੰ ਇੱਕ ਸੁਨੇਹਾ ਪਲੀਜ਼ ਦਿਓ।
ਸੰਗੀਤ ਮਤਲਬ ਪੂਰੇ ਵਰਲਡ 'ਚ ਮਿਊਜ਼ਿਕ ਦਾ ਬਹੁਤ ਵੱਡਾ ਰੋਲ ਹੈ। ਅਗਰ ਕੋਈ ਸੈਡ ਵੀ ਹੁੰਦਾ, ਉਹ ਮਿਊਜ਼ਿਕ ਸੁਣਦਾ। ਅਗਰ ਕੋਈ ਹੈਪੀ, ਅਗਰ ਕੋਈ ਅਸੀਂ ਕੁਝ ਸੈਲੀਬ੍ਰੇਟ ਕਰ ਰਹੇ ਹਾਂ, ਉਦੋਂ ਵੀ ਅਸੀਂ ਮਿਊਜ਼ਿਕ ਮਤਲਬ ਕਰਦੇ ਹਾਂ। ਜਿਹੜੀ ਸਾਡੀ ਹਾਰਟ ਬੀਟ ਹੈ, ਉਹਦੇ 'ਚ ਵੀ ਮਤਲਬ ਰਿਦਮ ਹੈਗਾ ਤੇ ਹਰ ਪਾਸੇ ਮੈਨੂੰ ਲੱਗਦਾ ਸੰਗੀਤ ਹੈ ਤੇ ਬੱਚਿਆਂ ਨੂੰ ਮਤਲਬ ਪੜ੍ਹਾਈ ਦੇ ਨਾਲ ਨਾਲ ਕੋਈ ਐਕਸਟਰਾ ਕਰਿਕੂਲਮ ਐਕਟੀਵਿਟੀ ਕਰਨੀ ਚਾਹੀਦੀ ਹੈ।
ਸੋ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਤਰ੍ਹਾਂ ਸਾਨੂੰ ਸਮਾਂ ਦਿੱਤਾ, ਤੇ ਅਸੀਂ ਵੀ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਔਰ ਅਰਦਾਸ ਵੀ ਕਰਦੇ ਹਾਂ ਪਰਮਾਤਮਾ ਨੂੰ ਕਿ ਤੁਹਾਡੇ ਵਰਗੇ ਬੱਚੇ ਕਾਮਯਾਬ ਹੋਣ ਤੇ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨ।
Thank you.
ਸੋ ਬਹੁਤ ਬਹੁਤ ਧੰਨਵਾਦ।
ਹਾਂਜੀ, thank you, ਸਤਿ ਸ਼੍ਰੀ ਅਕਾਲ।
ਸੋ ਅੱਜ ਦੀ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਕਿ ਵਾਕਈ ਵੀਡੀਓ ਸੇਧ ਦੇਣ ਵਾਲੀ ਹੈ ਅੱਜ ਕੱਲ੍ਹ ਦੇ ਬੱਚਿਆਂ ਲਈ, ਕਿਉਂਕਿ ਜ਼ਰੂਰੀ ਨਹੀਂ ਕਿ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰ ਸਕਦੇ ਹੋ। ਜੇਕਰ ਕਾਮਯਾਬੀ ਤੁਸੀਂ ਹਾਸਲ ਕਰਨੀ ਹੈ ਤੇ ਆਪਣੇ ਪੰਜਾਬ 'ਚ, ਆਪਣੇ ਦੇਸ਼ 'ਚ ਰਹਿ ਕੇ ਵੀ ਤੁਸੀਂ ਕੋਈ ਨਾ ਕੋਈ ਆਪਣੀ ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀ ਕਰਕੇ ਆਪਣੀ ਕਾਮਯਾਬੀ ਹਾਸਲ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਅਸੀਂ ਕਿਸੇ ਹੋਰ ਸ਼ਖਸੀਅਤ ਨੂੰ ਅਗਲੀ ਵਾਰੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਸੋ ਅੰਤ ਦੇ ਵਿੱਚ ਇਹੀ ਕਹਾਂਗਾ, ਜੇਕਰ ਤੁਹਾਨੂੰ ਵੀਡੀਓ ਇਸ ਤਰ੍ਹਾਂ ਦੀ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਖਾਸ ਕਰਕੇ ਕਮੈਂਟ ਜ਼ਰੂਰ ਕਰਨਾ ਔਰ ਸਾਨੂੰ ਸੁਝਾਅ ਜ਼ਰੂਰ ਦੇਣਾ ਕਿ ਅਸੀਂ ਇਸ ਤਰ੍ਹਾਂ ਹੀ ਕਿਸ ਤਰ੍ਹਾਂ ਦੇ ਲੋਕਾਂ ਦੀ ਜਾਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਅਸੀਂ ਇੰਟਰਵਿਊ ਹੋਰ ਅਸੀਂ ਚੰਗੇ ਲੋਕਾਂ ਦੀ ਕਰ ਸਕਦੇ ਹਾਂ। ਅਗਰ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਹੋਰ ਜਾਣਕਾਰੀ ਹੈ ਵੀ ਜਿਹੜੇ ਲੋਕ ਸਾਡੇ ਪਟਿਆਲੇ ਤੋਂ ਜਾਂ ਪੰਜਾਬ ਦੇ ਵਿੱਚ ਹੋਰ ਨੇ, ਜਿਨ੍ਹਾਂ ਨਾਲ ਅਸੀਂ ਉਹਨਾਂ ਬਾਰੇ ਹੋਰ ਜਾਣ ਕੇ ਤੇ ਜਿਨ੍ਹਾਂ ਨਾਲ ਗੱਲਬਾਤ ਕਰਕੇ ਹੋਰਨਾਂ ਲੋਕਾਂ ਨੂੰ ਸੇਧ ਮਿਲ ਸਕੇ, ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ ਜੀ। ਸੋ ਅੰਤ ਦੇ ਵਿੱਚ ਬਹੁਤ ਬਹੁਤ ਧੰਨਵਾਦ।